ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਬਿਯੋਂਡ ਦਾ ਹੈਡਲਾਈਨਜ਼ ਵਿਦ ਮਨਦੀਪ ਪੂਨੀਆ ਦੇ ਵਿੱਚ। ਕਰਦੇ ਹਾਂ ਮਨਦੀਪ ਪੂਨੀਆ ਜੀ ਦਾ ਪ੍ਰੋਗਰਾਮ 'ਚ ਸਵਾਗਤ ਤੇ ਫਿਰ ਇੱਕ ਇੱਕ ਕਰਕੇ ਖਬਰਾਂ ਤੇ ਪਾਵਾਂਗੇ ਚਾਨਣਾ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਰੁਖ ਖਬਰਾਂ ਦਾ ਕਰਦੇ ਹਾਂ ਤਾਂ ਇੱਕ ਅਮਰੀਕੀ ਰਿਪੋਰਟ ਆਈ ਹੈ ਜੀ ਸਾਹਮਣੇ, ਜਿਹੜੀ ਕਿ ਭਾਰਤ ਸਰਕਾਰ ਦੇ ਵੱਲੋਂ ਚਲਾਏ ਜਾ ਰਹੇ ਇੱਕ Operation SINDOOR, ਜਿਹਨੂੰ ਕਹਿੰਦੇ ਨੇ ਕਿ ਖਤਮ ਨਹੀਂ ਹੋਇਆ, ਸਿਰਫ ਤੇ ਸਿਰਫ ਉਸ ਨੂੰ ਥੋੜ੍ਹੇ ਸਮੇਂ ਦੇ ਲਈ ਬ੍ਰੇਕ ਲਾਈ ਗਈ ਹੈ। ਉਸ ਨੂੰ ਜਿਸ ਤਰੀਕੇ ਦੇ ਨਾਲ ਪ੍ਰਚਾਰਿਆ ਗਿਆ ਸੀ ਉਸ ਦਾ ਖੰਡਨ ਕਰਦੀ ਹੋਈ ਇਹ ਰਿਪੋਰਟ ਹੈ। ਇਹ ਰਿਪੋਰਟ ਕਹਿ ਰਹੀ ਹੈ ਕਿ ਪਾਕਿਸਤਾਨ ਨੇ ਭਾਰਤ ਨੂੰ ਹਰਾਇਆ ਹੈ ਅਸਲ 'ਚ Operation SINDOOR ਦੇ ਵਿੱਚ। ਇਹ ਕੀ ਹੈ ਜੀ ਸਾਰੀ ਗੱਲਬਾਤ ਤੇ ਇਸ ਰਿਪੋਰਟ ਦਾ ਹੁਣ ਜਨਤਕ ਹੋਣਾ ਜਾਂ ਫਿਰ ਇਸ ਰਿਪੋਰਟ ਦੇ ਵਿੱਚ ਕਿੰਨੀ ਕੁ ਸੱਚਾਈ ਜਾਪਦੀ ਹੈ, ਪਾਇਓ ਚਾਨਣਾ।
ਦੇਖੋ, ਇਹਦੇ 'ਚ ਕੁਝ ਚੀਜ਼ਾਂ ਨੇ। ਪਹਿਲੀ ਚੀਜ਼ ਤਾਂ ਇਹ ਹੈ ਕਿ ਇਹ ਜਿਹੜੀ ਅਮਰੀਕੀ ਰਿਪੋਰਟ ਹੈ, ਇਹ basically US China Economic and Security Review Commission, USCC ਜਿਹਨੂੰ ਕਹਿੰਦੇ ਆ, ਉਹਦੇ ਵੱਲੋਂ ਜਾਰੀ ਕੀਤੀ ਗਈ 800 ਪੰਨਿਆਂ ਦੀ ਰਿਪੋਰਟ ਹੈ। ਇਸ ਰਿਪੋਰਟ 'ਚ ਮਤਲਬ ਡਾਇਰੈਕਟ ਉਹਨਾਂ ਨੇ ਕੋਈ ਕਮੈਂਟ ਨਹੀਂ ਕੀਤਾ, ਬਲਕਿ ਜਿਹੜਾ ਸ਼ਹਿਬਾਜ਼ ਸ਼ਰੀਫ ਨੇ, ਪਾਕਿਸਤਾਨ ਦੇ ਜਿਹੜੇ PM ਸੀਗੇ, ਉਹਨਾਂ ਨੇ ਅਮਰੀਕੀ ਸੰਸਦ ਸਾਹਮਣੇ ਇਸ ਰਿਪੋਰਟ ਨੂੰ ਜ਼ਿਆਦਾ ਉਹ ਕੀਤਾ ਹੈਗਾ। ਇਹਦੇ 'ਚ ਪਾਕਿਸਤਾਨੀ ਅਖਬਾਰ ਡੋਨ ਹੈ, ਉਹਦੇ ਰਿਪੋਰਟ ਦੇ ਮੁਤਾਬਕ ਜਿਹੜਾ ਸ਼ਹਿਬਾਜ਼ ਸ਼ਰੀਫ ਹੈ, ਉਹਨੇ ਕਿਹਾ ਕਿ ਪਾਕਿਸਤਾਨੀ ਸੈਨਾ ਦੇ ਬਿਹਤਰੀਨ ਪ੍ਰਦਰਸ਼ਨ ਨੇ ਦੁਸ਼ਮਣ ਨੂੰ ਘੁੱਟਨਿਆਂ ਤੇ ਲਾ ਦਿੱਤਾ ਸੀਗਾ। ਇਸ 'ਚ ਫੀਲਡ ਮਾਰਸ਼ਲ ਆਸਿਮ ਮੁਨੀਰ ਦਾ ਵੱਡਾ ਯੋਗਦਾਨ ਹੈ। ਤਾਂ ਇਹ ਚੀਜ਼ਾਂ ਮਤਲਬ ਜਿਹੜੀਆਂ ਹੈਗੀਆਂ, ਇਹ ਇਸ ਰਿਪੋਰਟ 'ਚ ਹੈਗੀਆਂ। ਮਤਲਬ ਰਿਪੋਰਟ 'ਚ ਵੀ ਡਾਇਰੈਕਟਲੀ ਉਸ ਕਿਸਮ ਨਾਲ ਨਹੀਂ ਕਿਹਾ ਗਿਆ। ਦੂਜਾ ਇਹ ਵੀ ਹੈ ਕਿ ਰਫੇਲ ਦੀ ਜਿਹੜੀ ਇਮੇਜ ਹੈ, ਇਸ ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈਗਾ ਕਿ ਪਾਕਿਸਤਾਨ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਘੱਟੋ ਘੱਟ 6 ਇੰਡੀਅਨ ਫਾਈਟਰ ਜੈਟ ਥੱਲੇ ਡੇਗ ਲਏ ਤੇ ਇਹਦੇ 'ਚ ਰਫੇਲ ਵੀ ਸੀਗਾ ਤੇ ਰਫੇਲ ਦੀ ਇਮੇਜ ਨੂੰ ਵੀ ਨੁਕਸਾਨ ਹੋਇਆ ਤੇ ਜਿਹੜੀ ਚਾਈਨਾ ਦੀ ਜਿਹੜੀ ਮਿਲਟਰੀ ਪਾਵਰ ਸੀ ਜਾਂ ਮਿਲਟਰੀ ਵੈਪਨ ਸੀਗੇ, ਉਹਨਾਂ ਦਾ ਪ੍ਰਦਰਸ਼ਨ ਵਧੀਆ ਰਿਹਾ ਹੈਗਾ। ਇਸ ਰਿਪੋਰਟ 'ਚ ਕੁਝ ਖਾਸ ਕਰ ਕੁਝ ਚਾਈਨਾ ਦੇ ਜਿਹੜੇ ਵੈਪਨਰੀਜ਼ ਹੈਗੇ ਆ, ਜਿਵੇਂ PL-15 missile ਜਿਹੜੀ ਏਅਰ ਡਿਫੈਂਸ ਸਿਸਟਮ ਹੈ, J-10 fighter aircraft ਹੈ, ਤਾਂ ਇਹਨਾਂ ਬਾਰੇ ਜ਼ਿਕਰ ਹੈ। ਤੇ ਇਹਦੇ 'ਚ ਇਹ ਦੱਸਿਆ ਗਿਆ ਕਿ ਮਤਲਬ ਜਿਹੜੇ ਚਾਈਨਾ ਦੇ ਜਿਹੜੇ ਮਿਲਟਰੀ ਵੈਪਨ ਸੀਗੇ, ਉਹਨਾਂ ਨੇ ਵਧੀਆ ਪ੍ਰਦਰਸ਼ਨ ਕੀਤਾ ਹੈ। ਤੇ ਇਸ ਤੋਂ ਇਲਾਵਾ ਮਤਲਬ ਇਹ ਵੀ ਹੈ ਕਿ ਚਾਈਨਾ ਨੇ ਇਸ ਤੋਂ ਬਾਅਦ 75,000 ਕਰੋੜ ਰੁਪਏ ਦੇ ਜਿਹੜੇ J-10C fighter jet ਸੀਗੇ 42, ਉਹ ਇੰਡੋਨੇਸ਼ੀਆ ਨੂੰ ਵੇਚਣ ਦੀ ਵੀ ਗੱਲ ਕਹੀ ਹੈ। ਤੇ ਇਸ 'ਚ ਇਹੀ ਹੈ ਕਿ ਇੰਟੈਲੀਜੈਂਸ ਦੀ ਜ਼ਿਆਦਾ ਤੁਸੀਂ ਇਸ ਨੂੰ ਕਹਿ ਸਕਦੇ ਹੋ ਪਾਕਿਸਤਾਨ ਦੀ ਮਦਦ ਚੀਨ ਦੀ ਖੁਫੀਆ ਇੰਟੈਲੀਜੈਂਸ ਨੇ ਕੀਤੀ ਹੈਗੀ ਆ, ਇਹ ਵੀ ਇਸ ਰਿਪੋਰਟ 'ਚ ਦਾਅਵੇ ਹੈਗੇ ਆ। ਤੇ ਇਹ ਹੈਗਾ ਜੀ US China ਦੀ ਜਿਹੜੀ ਇਹ ਕਮਿਸ਼ਨ ਹੈ, ਉਹਨੂੰ ਉਸ ਦੀ ਇਹ ਰਿਪੋਰਟ ਹੈ ਤੇ ਇਸ ਨੂੰ ਲੈ ਕੇ ਹੀ ਫਿਰ ਇਹ ਇਸ਼ੂ ਬਣ ਗਿਆ। ਕਾਂਗਰਸ ਵੀ ਕਹਿ ਰਹੀ ਹੈ ਕਿ ਜੇ ਇਸ ਰਿਪੋਰਟ ਨਾਲ ਨਰਿੰਦਰ ਮੋਦੀ ਸਹਿਮਤ ਨਹੀਂ ਹੈ ਤਾਂ ਉਹਨਾਂ ਨੂੰ ਖੰਡਨ ਕਰਨਾ ਚਾਹੀਦਾ। ਅਮਰੀਕਾ ਦੇ ਉਲਟ ਕਦੋਂ ਬੋਲਣਗੇ, ਉਹ ਵੀ ਇਸ ਸਵਾਲ ਨੂੰ ਚੁੱਕ ਰਹੇ ਨੇ। ਤੇ ਹਜੇ ਤੱਕ ਆਪਾਂ ਕਹਿ ਲਈਏ ਕਿ ਨਰਿੰਦਰ ਮੋਦੀ ਵੱਲੋਂ ਇਸ ਰਿਪੋਰਟ ਦੇ ਖੰਡਨ 'ਚ ਜਾਂ ਫਿਰ ਇਸ ਰਿਪੋਰਟ ਬਾਰੇ ਕੋਈ ਬਿਆਨ ਹਜੇ ਤੱਕ ਤਾਂ ਨਹੀਂ ਆਇਆ, ਤਾਂ ਇਸ ਕਰਕੇ ਜ਼ਿਆਦਾ ਇਸ ਬਾਰੇ ਗੱਲ ਹੋ ਰਹੀ ਹੈ।
ਜੀ, ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਗੱਲ ਬਿਹਾਰ ਦੀ ਕਰ ਲੈਂਦੇ ਹਾਂ। ਬਿਹਾਰ ਦੇ ਵਿੱਚ ਚੋਣਾਂ ਹੋ ਗਈਆਂ, ਚੋਣਾਂ ਤੋਂ ਬਾਅਦ ਕਈ ਤਰ੍ਹਾਂ ਦੇ ਰੌਲੇ ਪੈ ਹਟੇ, ਜਿੱਤਣ ਵਾਲੇ ਖੁਦ ਆਪ ਹੈਰਾਨ ਹੋ ਹਟੇ, ਪਰ ਉਸ ਤੋਂ ਬਾਅਦ ਇੱਕ ਚੀਜ਼ ਜਿਹੜੀ ਲੰਬੇ ਸਮੇਂ ਤੋਂ ਪਰਮਾਨੈਂਟ ਹੀ ਜਾਪਦੀ ਹੈ, ਉਹ ਹੋਈ ਹੈ, ਉਹ ਹੈ ਜੀ ਨਿਤਿਸ਼ ਕੁਮਾਰ ਦਾ ਮੁੱਖ ਮੰਤਰੀ ਦੇ ਵਜੋਂ ਸਹੁੰ ਚੁੱਕਣਾ। 10ਵੀਂ ਵਾਰ ਹੁਣ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਚੁੱਕੇ ਨੇ ਜੀ ਨਿਤਿਸ਼ ਕੁਮਾਰ ਹੋਣੀ, ਤੇ ਇਸ ਨੂੰ ਇੱਕ ਲੈਂਡਮਾਰਕ ਵੀ ਮੰਨਿਆ ਜਾ ਰਿਹਾ, ਪਰ ਭਾਰਤੀ ਰਾਜਨੀਤੀ ਦਾ ਇੱਕ ਇਹੋ ਜਿਹਾ ਚਿਹਰਾ ਹੈ ਜੀ।
ਦੇਖੋ, ਨਿਤੀਸ਼ ਕੁਮਾਰ 10ਵੀਂ ਵਾਰ ਬਿਹਾਰ ਦੇ ਮੁੱਖ ਮੰਤਰੀ ਬਣ ਰਹੇ ਹਨ। ਅੱਜ 26 ਮੰਤਰੀਆਂ ਨੇ ਵੀ ਸ਼ਪਥ ਲਿੱਤੀ ਹੈ। ਇਹਨਾਂ 'ਚ BJP ਦੇ 14, JDU ਦੇ 8, ਚਿਰਾਗ ਪਾਸਵਾਨ ਦੇ 2 ਮੰਤਰੀ ਸ਼ਾਮਲ ਹਨ। ਸਿਰਫ ਇੱਕ ਮੁਸਲਮਾਨ ਨੂੰ ਉੱਥੇ ਬਣਾਇਆ ਗਿਆ ਹੈਗਾ। ਬਾਕੀ ਡਿਪਟੀ CM ਦੇ ਤੌਰ ਤੇ ਸਮਰਾਟ ਚੌਧਰੀ ਅਤੇ ਵਿਜੇ ਕੁਮਾਰ ਸਿਨਹਾ ਨੇ ਹੀ ਸ਼ਪਥ ਲਈ ਹੈ। ਤੇ ਇਹ ਹੈਗਾ ਜੀ ਨਿਤੀਸ਼ ਕੁਮਾਰ 10ਵੀਂ ਵਾਰ ਸ਼ਪਥ ਲੈ ਰਹੇ ਨੇ ਤੇ ਲਗਾਤਾਰ ਜਿਹੜੇ ਇਸ ਕਿਸਮ ਦੇ ਬੰਦੇ ਜਿਨ੍ਹਾਂ ਤੇ ਗੰਭੀਰ ਆਰੋਪ ਲੱਗੇ ਸੀ ਭ੍ਰਿਸ਼ਟਾਚਾਰ ਦੇ, ਸਮਰਾਟ ਚੌਧਰੀ, ਵਿਜੇ ਕੁਮਾਰ ਸਿਨਹਾ, ਇਹਨਾਂ ਨੂੰ ਵੀ ਡਿਪਟੀ CM ਦੀ ਸਹੁੰ ਚੁਕਵਾ ਦਿੱਤੀ। ਅੱਜ ਫਿਰ ਨਰਿੰਦਰ ਮੋਦੀ ਨੇ ਬਿਹਾਰ 'ਚ ਜਾ ਕੇ ਆਪਣਾ ਗਮਛਾ ਗਲੇ ਤੋਂ ਲਾਹਿਆ ਤੇ ਉਸ ਤੋਂ ਬਾਅਦ ਹਵਾ 'ਚ ਉਹਨੇ ਫਹਿਰਾਇਆ, ਮਤਲਬ ਜਿਹੜਾ ਉਹ ਲਹਿਰਾਉਂਦੇ ਨੇ ਉਹ ਕੀਤਾ, ਬਿਹਾਰੀ ਜਿਵੇਂ ਕਰਦੇ ਨੇ ਉਹ ਐਕਟ ਕਰਕੇ ਦਿੱਤਾ ਹੈ। ਤੇ ਇਸ ਵਾਰ ਮਤਲਬ ਮੈਨੂੰ ਲੱਗਦਾ ਗਾ ਕਿ ਜਿਹੜਾ ਤੇਜਸਵੀ ਯਾਦਵ ਹੋਰਾਂ ਦਾ ਜਿਹੜਾ ਹਾਲ ਰਿਹਾ ਗਾ, ਉਹ ਥੋੜ੍ਹਾ ਜ਼ਿਆਦਾ ਮਾੜਾ ਰਿਹਾ ਗਾ ਤੇ ਕਾਂਗਰਸ ਦਾ ਤਾਂ ਜ਼ਿਆਦਾ ਜਲੂਸ ਨਿਕਲ ਗਿਆ। ਇਹ ਦੇਖੋ ਕਿਵੇਂ ਅੱਗੇ ਚੀਜ਼ਾਂ ਵੱਧਦੀਆਂ ਨੇ, ਪਰ ਇਹਦੇ 'ਚ ਕਿਹਾ ਜਾ ਰਿਹਾ ਹੈਗਾ ਕਿ BJP Nitish Kumar 'ਤੇ ਹਾਵੀ ਰਹੂਗੀ ਇਸ ਜਿਹੜੀ ਨਵੀਂ ਸਰਕਾਰ ਬਣੀ ਇਹਦੇ 'ਚ।
ਜੀ, ਇਸ ਤੋਂ ਅੱਗੇ ਜੇਕਰ ਆਪਾਂ ਚੱਲੀਏ ਤਾਂ ਗੱਲ ਦਿੱਲੀ ਦੰਗੇ ਦੀ ਕਰ ਲੈਂਦੇ ਹਾਂ। ਪੁਲਿਸ ਕਹਿ ਰਹੀ ਹੈ ਕਿ ਪੜ੍ਹੇ ਲਿਖੇ ਆਤੰਕੀ ਜ਼ਿਆਦਾ ਖਤਰਨਾਕ ਨੇ। ਇਹ ਜਦੋਂ ਆਪਾਂ ਗੱਲ ਸੁਣਦੇ ਹਾਂ ਵੀ ਪੁਲਿਸ ਦੇ ਮੂੰਹੋਂ, ਤਾਂ ਆਪਾਂ ਇਸ ਤੇ ਕੀ ਸਮਝ ਬਣਾਈਏ ਜੀ?
ਹਾਂਜੀ, ਸੁਪਰੀਮ ਕੋਰਟ ਦੇ ਵਿੱਚ ਅੱਜ ਪਟੀਸ਼ਨ ਤੇ ਸੁਣਵਾਈ ਹੋ ਰਹੀ ਸੀ, ਜਿਹਦੇ ਵਿੱਚ ਸ਼ਰਜੀਲ ਇਮਾਮ ਅਤੇ ਉਮਰ ਖਾਲਿਦ ਹੋਰਾਂ ਉਹਨਾਂ ਦੀ ਜ਼ਮਾਨਤ ਤੇ ਸੁਣਵਾਈ ਹੋ ਰਹੀ ਸੀ। ਉਹਦੇ 'ਚ 2020 'ਚ ਜਿਹੜਾ ਦਿੱਲੀ 'ਚ ਹੋਇਆ ਸੀਗਾ ਸਾਰਾ ਕੁਝ, ਉਹਨੂੰ ਲੈ ਕੇ ਸੀਗਾ। ਤੇ ਉੱਥੇ ਦਿੱਲੀ ਪੁਲਿਸ ਨੇ ਕਿਹਾ ਕਿ ਇਹਨਾਂ ਨੇ ਬਹੁਤ ਭੜਕਾਊ ਭਾਸ਼ਣ ਦਿੱਤੇ, ਇਹਨਾਂ ਦੇ ਭਾਸ਼ਣਾਂ ਕਰਕੇ ਹੀ ਉੱਥੇ ਮਾਹੌਲ ਵਿਗੜਿਆ ਤੇ 53 ਲੋਕਾਂ ਦੀ ਡੈਥ ਹੋਈ ਹੈ। ਇਹਦੇ 'ਚ ਇਹ ਕਿਹਾ ਕਿ ਜਿਹੜਾ ਸ਼ਰਜੀਲ ਇਮਾਮ ਇਹ ਇੰਜੀਨੀਅਰ ਗ੍ਰੈਜੂਏਟ ਹੈ ਤੇ ਇਹਨਾਂ ਦਾ ਮਕਸਦ ਇੰਟਰਨੈਸ਼ਨਲ ਮੀਡੀਆ 'ਚ ਆਪਣਾ ਧਿਆਨ ਖਿੱਚਣਾ ਸੀਗਾ। ਡੋਨਾਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਦਿੱਲੀ ਆਏ ਸੀ, ਉੱਥੇ ਇਹਨਾਂ ਨੇ ਉਸ ਟਾਈਮ ਹਿੰਸਾ ਭੜਕਾਉਣ ਦੀ, ਵਾਇਲੈਂਸ ਕ੍ਰੀਏਟ ਕਰਨ ਦੀ ਯੋਜਨਾ ਬਣਾਈ ਉਹਦੇ ਤਾਂ ਕਿ ਇੰਟਰਨੈਸ਼ਨਲ ਮੀਡੀਆ 'ਚ ਧਿਆਨ ਖਿੱਚਿਆ ਜਾ ਸਕੇ। ਇਹ ਇੱਕ ਉਹਨਾਂ ਨੇ ਗਹਿਰੀ ਸਾਜ਼ਿਸ਼ ਅੱਜ ਦਿੱਲੀ ਪੁਲਿਸ ਨੇ ਕਹੀ ਹੈ। ਤੇ ਇਸ ਪੂਰੇ ਆਪਾਂ ਨੂੰ ਪਤਾ ਹੈ ਕਿ ਇਹਨਾਂ ਕੇਸਾਂ 'ਚ ਦਿੱਕਤ ਇੱਕੋ ਹੀ ਹੈ ਕਿ ਇਹਨਾਂ ਦਾ ਡਾਇਰੈਕਟ ਲਿੰਕ ਨਹੀਂ ਬਣ ਪਾ ਰਿਹਾ। ਜਿਹੜੇ ਮੁੰਡੇ ਫੜੇ ਹੋਏ ਆ ਮੁਸਲਮਾਨਾਂ ਦੇ, ਅਗਸਤ 2020 'ਚ ਸ਼ਰਜੀਲ ਇਮਾਮ ਨੂੰ ਅਰੈਸਟ ਕੀਤਾ ਗਿਆ ਸੀ, ਸਤੰਬਰ 2020 'ਚ ਉਮਰ ਖਾਲਿਦ ਹੋਰਾਂ ਨੂੰ ਅਰੈਸਟ ਕੀਤਾ ਗਿਆ ਸੀ। ਇਹਨਾਂ ਦਾ ਡਾਇਰੈਕਟ ਲਿੰਕ ਤਾਂ ਬਣ ਨਹੀਂ ਪਾ ਰਿਹਾ। ਕਹਿ ਰਹੇ ਨੇ ਕਿ ਇਹਨਾਂ ਨੇ ਭੜਕਾਊ ਭਾਸ਼ਣ ਦਿੱਤੇ, ਇਸ ਕਰਕੇ ਵਾਇਲੈਂਸ ਭੜਕੀ। ਤਾਂ ਇਹਨਾਂ ਨੂੰ ਭੜਕਾਊ ਭਾਸ਼ਣਾਂ ਨਾਲ ਜੋੜ ਰਹੇ ਨੇ, ਜਦ ਕਿ ਮੈਂ ਤਾਂ ਉਮਰ ਖਾਲਿਦ ਦੇ ਭਾਸ਼ਣ ਮੈਂ ਸੁਣਿਆ ਹੈਗਾ, ਕੋਈ ਇਸ ਕਿਸਮ ਦਾ ਮਾਮਲਾ ਨਹੀਂ ਦਿਖਦਾ। ਸ਼ਰਜੀਲ ਇਮਾਮ ਦਾ ਵੀ ਸਿਰਫ ਇੱਕੋ ਭਾਸ਼ਣ ਸੀਗਾ, ਉਹਦੇ 'ਚ ਉਹਨਾਂ ਨੇ ਚਿਕਨ ਨੈਕ ਦੀ ਤਾਂ ਗੱਲ ਕੀਤੀ ਸੀ, ਬਾਕੀ ਹੋਰ ਤਾਂ ਕੋਈ ਦਿੱਲੀ 'ਚ ਦੰਗਾ ਫੈਲਾ ਦਿਓ ਇਸ ਕਿਸਮ ਦੀ ਤਾਂ ਗੱਲ ਨਹੀਂ ਸੀਗੀ। ਤਾਂ ਇਹ ਗੱਲ ਹੈ, ਦੇਖੋ ਦਿੱਲੀ ਪੁਲਿਸ ਕਿਵੇਂ ਕੋਰਟ 'ਚ ਐਸਟੈਬਲਿਸ਼ ਕਰਦੀ ਹੈਗੀ ਹੈ ਕਿ ਇਹਨਾਂ ਦਾ ਕੋਈ ਡਾਇਰੈਕਟ ਲਿੰਕ ਸੀਗਾ ਦਿੱਲੀ 'ਚ ਜੋ ਕੁਝ ਵਾਪਰਿਆ। ਪਰ ਹਾਂ, ਇਹ ਜਿਹੜੇ ਨੌਜਵਾਨ ਨੇ ਬਹੁਤ ਆਪਾਂ ਕਹਿ ਲਈਏ ਕਿ ਪਿਛਲੇ ਲੰਬੇ ਸਮਾਂ ਤੋਂ ਇਹ ਆਪਾਂ ਕਹਿ ਸਕਦੇ ਹਾਂ ਕਿ ਉਹ ਤਾਂ ਭੁਗਤ ਹੀ ਰਹੇ ਨੇ ਲਗਾਤਾਰ, ਕਿ ਸਜ਼ਾ ਤਾਂ ਭੁਗਤ ਹੀ ਰਹੇ ਨੇ। 5 ਸਾਲ ਹੋ ਗਏ ਇਹਨਾਂ ਨੂੰ ਜੇਲ੍ਹਾਂ 'ਚ ਬੰਦ, ਤੇ ਹਜੇ ਤੱਕ ਇਹਨਾਂ ਦੀ ਨਾ ਤਾਂ ਇਹਨਾਂ ਦਾ ਕੋਈ ਟਰਾਇਲ ਸ਼ੁਰੂ ਹੋਇਆ ਗਾ, ਤੇ ਇਹ ਜ਼ਮਾਨਤ ਵਾਸਤੇ ਅਪਲਾਈ ਕਰ ਰਹੇ ਨੇ, ਜ਼ਮਾਨਤਾਂ ਇਹਨਾਂ ਨੂੰ ਦਿੱਤੀਆਂ ਨਹੀਂ ਜਾ ਰਹੀਆਂ, ਤੇ ਹੁਣ ਸੁਪਰੀਮ ਕੋਰਟ 'ਚ ਇਹਨਾਂ ਦੇ ਮਾਮਲੇ ਚੱਲ ਰਹੇ ਨੇ। ਤਾਂ ਮਤਲਬ ਕਹਿ ਸਕਦੇ ਹੋ ਕਿ ਮੁਸਲਮਾਨ ਜਿਹੜੇ ਪੋਲੀਟੀਕਲ ਪ੍ਰਿਜ਼ਨਰਸ ਨੇ, ਉਹਨਾਂ ਦੇ ਵੀ ਹਾਲਾਤ ਜ਼ਿਆਦਾ ਮਾੜੇ ਨੇ, ਤੇ ਸੁਪਰੀਮ ਕੋਰਟ ਤੱਕ ਉਹ ਚਲੇ ਗਏ ਨੇ, ਉੱਥੇ ਵੀ ਉਹਨਾਂ ਨੂੰ ਕੋਈ ਮਤਲਬ ਆਪਾਂ ਕਹਿ ਲਈਏ ਕਿ ਸਹੂਲਤਾਂ ਕਹਿ ਲਓ ਜਾਂ ਫਿਰ ਜਿਹੜੀ ਜ਼ਮਾਨਤ ਮਿਲਣੀ ਹੁੰਦੀ ਹੈ, ਜਿਹੜੀ ਆਪਾਂ ਕਹਿ ਲਈਏ ਕਿ ਰਾਹਤ ਮਿਲਣੀ ਹੁੰਦੀ ਹੈ, ਉਹ ਰਾਹਤ ਨਹੀਂ ਮਿਲ ਰਹੀ।
ਜੀ, ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ RSS ਮੁਖੀ ਮੋਹਨ ਭਾਗਵਤ ਹੋਣਾਂ ਦੀ ਮੁਸਲਿਮ ਤੇ ਈਸਾਈ ਭਾਰਤੀਆਂ ਨੂੰ ਲੈ ਕੇ ਕੀਤੀ ਗਈ ਟਿੱਪਣੀ ਦੀ ਗੱਲ ਕਰਦੇ ਹਾਂ। ਉਹ ਕਹਿੰਦੇ ਨੇ ਵੀ ਜੇਕਰ ਇਹ ਭਾਰਤੀ ਸੰਸਕ੍ਰਿਤੀ, ਇਹ ਤੋਂ ਭਾਵ ਕਿ ਮੁਸਲਿਮ ਤੇ ਈਸਾਈ ਜਿਹੜੇ ਨੇ ਭਾਰਤੀ ਸੰਸਕ੍ਰਿਤੀ ਨੂੰ ਅਪਣਾ ਲੈਂਦੇ ਨੇ ਤਾਂ ਇਹ ਵੀ ਹਿੰਦੂ ਹੀ ਨੇ। ਹਰ ਕਿਸੇ ਨੂੰ ਹਿੰਦੂ ਕਹਿਣਾ, ਹਿੰਦੂ ਧਰਮ ਦੇ ਵਿੱਚ ਸ਼ਾਮਲ ਕਰਕੇ ਪੇਸ਼ ਕਰਨਾ ਵੀ ਭਾਈ ਇਹ ਵੀ ਹਿੰਦੂ ਹੈ, ਉਹ ਵੀ ਹਿੰਦੂ ਹੈ, ਇਹ ਹਿੰਦੂ ਬਣ ਸਕਦੇ ਨੇ। ਇਹਨੂੰ ਕਿਵੇਂ ਵੇਖਦੇ ਹੋ? ਵੈਸੇ ਵੀ ਮਣੀਪੁਰ ਦਾ ਦੌਰਾ ਉਹਨਾਂ ਨੇ ਕਰਨਾ ਜਾਂ ਕੀਤਾ ਹੈ?
ਨਹੀਂ, ਮਣੀਪੁਰ ਤਾਂ ਉਹ ਪਹਿਲੀ ਵਾਰ ਪਹੁੰਚੇ ਨੇ ਜਦੋਂ ਤੋਂ ਉੱਥੇ ਵਾਇਲੈਂਸ ਹੋ ਰਿਹਾ ਹੈਗਾ। ਉੱਥੇ ਉਹਨਾਂ ਨੇ ਇਹ ਗੱਲ ਰੱਖੀ ਹੈ ਗੁਹਾਟੀ 'ਚ। ਗੁਹਾਟੀ 'ਚ ਉਹਨਾਂ ਨੇ ਕਿਹਾ ਕਿ ਉਹਦੇ 'ਚ ਉੱਥੇ ਉਹਨਾਂ ਨੇ ਜਿਹੜੇ ਇੰਟਲੈਕਚੁਅਲ ਸੀਗੇ ਉਹ ਸੱਦੇ ਹੋਏ ਸੀਗੇ, ਤੇ ਹੋਰ ਜਿਵੇਂ ਲੇਖਕ, ਪੱਤਰਕਾਰ ਵਗੈਰਾ, ਇੰਟਲੈਕਚੁਅਲ ਸਾਰੇ ਸੱਦੇ ਹੋਏ ਸੀ। ਉੱਥੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜਾ ਇਹ ਭੜਕ ਮਤਲਬ ਕਹਿ ਲਓ ਕਿ ਇੰਡੀਆ ਦੇ ਵਿੱਚ ਜੋ ਵੀ ਨੇ ਦੂਜੇ ਧਰਮਾਂ ਦੇ ਲੋਕ ਹੈਗੇ ਆ ਹਿੰਦੂ ਤੋਂ ਅੱਡ, ਜੇ ਉਹ ਆਪਣੇ ਆਪ ਨੂੰ ਭਾਰਤੀ ਮੰਨ ਲੈਂਦੇ ਨੇ ਤੇ ਭਾਰਤੀ ਜਿਹੜੀ ਸੰਸਕ੍ਰਿਤੀ ਹੈ ਉਹਦਾ ਜੇ ਉਹ ਪਾਲਣ ਕਰਨ ਲੱਗ ਜਾਂਦੇ ਨੇ, ਉਹਦੀ ਪਰੰਪਰਾਵਾਂ ਤੇ ਰੀਤੀ ਰਿਵਾਜਾਂ ਦੇ ਅਕੋਰਡਿੰਗ ਰਹਿਣ ਲੱਗ ਜਾਂਦੇ ਨੇ, ਫਿਰ ਤਾਂ ਉਹ ਆਪਣੇ ਆਪ ਹੀ ਹਿੰਦੂ ਹੋ ਜਾਂਦੇ ਨੇ, ਉਹਨਾਂ ਨੂੰ ਧਰਮ ਅਪਣਾਉਣ ਦੀ ਲੋੜ ਨਹੀਂ। ਯਾਨੀ ਕਿ ਹੁਣ ਪਹਿਲੀ ਗੱਲ ਤਾਂ ਇਹ ਕਿ ਭਾਰਤੀ ਸੰਸਕ੍ਰਿਤੀ ਕੀ ਹੈ, ਇਹਦੀ ਕੋਈ ਇੱਕ ਵਿਆਖਿਆ ਤਾਂ ਹੈ ਨਹੀਂ, ਨਾ ਇਹਦਾ ਕੋਈ ਇੱਕੋ ਜਿਹਾ ਕਲਚਰ ਹੈ ਕਿ ਬਈ ਭਾਰਤੀ ਸੰਸਕ੍ਰਿਤੀ ਤਾਂ ਇਹ ਹੈ, ਇਸ ਕਿਸਮ ਦਾ ਤਾਂ ਕੁਛ ਹੈ ਨਹੀਂ। ਤਾਂ ਮਤਲਬ ਪਹਿਲੀ ਗੱਲ ਤਾਂ ਇਹ ਕਿ ਭਾਰਤੀ ਸੰਸਕ੍ਰਿਤੀ ਕਹੋਗੇ ਕਿਹਨੂੰ? ਹੁਣ ਨਾਰਥ ਈਸਟ ਦੇ ਵਿੱਚ ਗਾਂ ਦਾ ਮਾਸ ਖਾਇਆ ਜਾਂਦਾ ਗਾ, ਲੇਕਿਨ ਨਾਰਥ ਇੰਡੀਆ ਦੀ ਪੋਲਿਟਿਕਸ, ਕਾਊ ਬੈਲਟ ਪੋਲਿਟਿਕਸ 'ਚ ਉੱਥੇ ਆਪਾਂ ਨੂੰ ਪਤਾ ਕਿ ਗਾਂ ਨੂੰ ਮਾਤਾ ਮੰਨਿਆ ਜਾਂਦਾ ਗਾ। ਸਾਊਥ ਇੰਡੀਆ 'ਚ ਵੀ ਆਪਾਂ ਨੂੰ ਪਤਾ ਕਿ ਬਹੁਤ ਸਾਰੇ ਇਸ ਕਿਸਮ ਦੀਆਂ ਚੀਜ਼ਾਂ ਨੇ। ਬੰਗਾਲ 'ਚ ਮੱਛੀ ਖਾਈ ਜਾਂਦੀ ਹੈ ਤੇ ਜਿਹੜੇ ਇਹਨਾਂ ਦੇ ਮੱਧ ਪ੍ਰਦੇਸ਼ ਆ, ਉੱਥੇ ਤਾਂ ਅੰਡੇ ਨੂੰ ਲੈ ਕੇ ਵੀ ਇਹ ਰੌਲਾ ਪਾ ਲੈਂਦੇ ਨੇ। ਤਾਂ ਮਤਲਬ ਇੰਨਾ ਡਿਫਰੈਂਸ ਹੈ, ਇੰਨੀ ਜ਼ਿਆਦਾ ਖਾਣ ਪਾਣ ਨੂੰ ਲੈ ਕੇ, ਰਹਿਣ ਸਹਿਣ ਨੂੰ, ਵਿਆਹਾਂ ਨੂੰ। ਆਦੀਵਾਸੀ ਆਪਾਂ ਨੂੰ ਪਤਾ ਹੈ ਕਿ ਕਈ ਸਾਰੇ ਵੀ ਵਿਆਹ ਕਰ ਲੈਂਦੇ ਨੇ, ਜਦ ਕਿ ਇਹ ਜਿਹੜੇ ਹੈਗੇ ਆ ਇਹ ਤਾਂ ਕੋਈ ਮਤਲਬ ਹਿੰਦੂ ਧਰਮ ਕੋਡ 'ਚ ਦੇਖੋ ਇੱਕ ਹੈ, ਇੱਕ ਮੈਰਿਜ ਹੈ, ਮੁਸਲਮਾਨ ਚਾਰ ਵਿਆਹ ਕਰਦੇ ਨੇ। ਮਤਲਬ ਕਲਚਰ ਕਿਵੇਂ ਇੱਕੋ ਹੋ ਜਾਊਗਾ, ਮੈਂ ਤਾਂ ਇਹ ਸਮਝ ਨਹੀਂ ਆ ਰਿਹਾ, ਜਦੋਂ ਜੇ ਉਹਦੇ 'ਚ ਇੰਨੀ ਡਾਈਵਰਸਿਟੀ ਹੈਗੀ ਆ। ਜਦੋਂ ਦੇਖੋ ਇੰਡੀਆ ਨੂੰ as a nation state develop ਕੀਤਾ ਜਾ ਰਿਹਾ ਸੀਗਾ ਤੇ ਇਹਨੂੰ ਡਿਵਲਪ ਕਰਨ ਵਾਲੇ ਲੋਕਾਂ ਨੇ ਜਿਹੜੇ ਵੱਖ-ਵੱਖ ਲੋਕ ਸੀਗੇ, ਵੱਖ-ਵੱਖ ਰਾਸ਼ਟਰੀਅਤਾਵਾਂ ਦੇ ਲੋਕ ਸੀਗੇ, ਵੱਖ-ਵੱਖ ਕਿਸਮ ਦੇ ਲੋਕ ਸੀ, ਉਹਨਾਂ ਨੂੰ ਕੀ ਕਿਹਾ ਸੀਗਾ? ਅੱਡ ਅੱਡ ਧਰਮਾਂ ਅਤੇ ਜਾਤੀਆਂ ਦੇ, ਕਿ ਯੂਨਿਟੀ ਇਨ ਡਾਈਵਰਸਿਟੀ। ਇਹਨਾਂ ਨੇ ਡਾਈਵਰਸਿਟੀ ਦੀ ਗੱਲ ਪਹਿਲਾਂ ਕੀਤੀ ਸੀਗੀ, ਪਰ ਇੱਥੇ ਡਾਈਵਰਸਿਟੀ ਨਜ਼ਰ ਨਹੀਂ ਆ ਰਹੀ ਮੈਨੂੰ ਤਾਂ। ਤੇ ਇਹ ਜਿਹੜੀ ਇੱਕੋ ਜਿਹੜਾ ਹਿੰਦੀ ਹਿੰਦੂ ਹਿੰਦੁਸਤਾਨ ਵਾਲਾ ਇਹਨਾਂ ਦਾ ਏਜੰਡਾ, ਉਹਦੇ ਤਹਿਤ ਹੀ ਇਹ ਕਹਿ ਰਹੇ ਨੇ ਕਿ ਜਿਹੜੀ ਸੰਸਕ੍ਰਿਤੀ ਹੈ ਉਹ ਤਾਂ ਇਹ ਹੈ, ਠੀਕ ਹੈ, ਇਹਦੇ ਫਲੈਗ ਦੇ ਥੱਲੇ ਆਓ, ਭਗਵਾ ਫਲੈਗ ਦੇ ਥੱਲੇ ਆਓ ਤੇ ਤੁਸੀਂ ਤੁਹਾਡੀ ਮਤਲਬ ਤੁਸੀਂ ਸਵੀਕਾਰੀਏ ਮੰਨੇ ਜਾਓਗੇ, ਇਹ ਗੱਲ ਹੈਗੀ ਆ। ਹਾਂ, ਤੋ ਉਹ ਮੈਨੂੰ ਤਾਂ ਇਹ ਲੱਗ ਰਿਹਾ ਹੈਗਾ।
ਜੀ, ਇਹ ਬੇਹੱਦ ਮੰਦਭਾਗੀ ਇਹ ਚੀਜ਼ ਹੈ। ਤੇ ਇਸ ਤੋਂ ਅੱਗੇ ਜੇਕਰ ਚੱਲੀਏ ਤਾਂ 10 ਲੱਖ ਦੇ ਇਨਾਮੀ ਅਨਮੋਲ ਨੂੰ ਰਾਜਸਥਾਨ ਪੁਲਿਸ ਨੇ ਰਿਮਾਂਡ ਤੇ ਲੈ ਲਿਆ ਜੀ।
ਹਾਂਜੀ, ਅਨਮੋਲ ਬਿਸ਼ਨੋਈ ਆਪਾਂ ਨੂੰ ਪਤਾ ਕਿ ਅਮਰੀਕਾ ਤੋਂ ਲੈ ਕੇ ਆਇਆ ਗਿਆ ਹੈਗਾ ਤੇ NIA ਉਹਨੂੰ ਲੈ ਕੇ ਆਈ ਹੈ। ਤੋਂ ਇੱਕ ਉਹ ਇਨਾਮ ਵੀ ਸੀਗੇ ਉੱਤੇ, ਮਤਲਬ ਅੱਡ ਅੱਡ ਪੁਲਿਸ, ਜਿਹੜੇ ਸੂਬਿਆਂ ਦੀ ਪੁਲਿਸ, ਪੰਜਾਬ ਪੁਲਿਸ ਵੀ ਉਹਦਾ ਆਪਾਂ ਕਹਿ ਲਈਏ ਕਿ ਚਾਹ ਰਹੀ ਹੈ ਕਿ ਉਹਦਾ ਮਿਲੇ, ਰਿਮਾਂਡ ਮਿਲੇ। ਤੇ ਹੁਣ ਜਿਹੜਾ ਰਿਮਾਂਡ ਹੈ, ਪਹਿਲਾਂ ਤਾਂ ਰਾਜਸਥਾਨ ਪੁਲਿਸ ਨੂੰ ਮਿਲਿਆ ਹੈਗਾ। ਇਹ ਦੇਖਣ ਵਾਲਾ ਹੈ ਕਿ ਰਾਜਸਥਾਨ ਪੁਲਿਸ ਕਿਵੇਂ ਚੀਜ਼ਾਂ ਕਰਦੀ ਹੈਗੀ ਆ। ਅਮਰੀਕਨ ਜਿਹੜੀ ਪੁਲਿਸ ਹੈ, ਉਹਨੇ ਉਹਦਾ ਰੋਲ ਠੀਕ ਹੈ, ਇਹਨੂੰ ਫੜਾਉਣ ਵਾਸਤੇ ਉਹਨੇ ਸਰਵੇਲਾਂਸ ਕਰਾਏ ਤਾਂ ਕਿ ਫਿਰ ਹੀ ਇਹ ਉੱਥੇ ਫੜਿਆ ਹੈਗਾ। ਬਾਕੀ NIA ਵੀ ਇਹਨੂੰ ਰੱਖੂਗੀ ਆਪਣੇ ਉਸ।
ਤੇ NIA ਹੀ ਮਤਲਬ ਮੇਨ ਹੈ NIA ਦਾ ਕਿ NIA ਸਵਾਲ ਜਿਹੜੇ ਪੁੱਛੂਗੀ। ਕਿਹਾ ਜਾ ਰਿਹਾ ਹੈਗਾ ਕਿ NIA 40 ਤੋਂ ਵੱਧ ਇਹ ਤੋਂ ਇਹ ਸਵਾਲ ਪੁੱਛੂਗੀ। ਰਾਜਸਥਾਨ 'ਚ ਅਨਮੋਲ ਬਿਸ਼ਨੋਈ ਦੇ ਉਲਟ 21 ਕੇਸ ਦਰਜ ਨੇ। ਅਜੇ ਪੰਜਾਬ 'ਚ ਕਿੰਨੇ ਨੇ, ਇਹਦੇ ਬਾਰੇ ਕੋਈ ਅਹਿਮ ਜਾਣਕਾਰੀ ਨਹੀਂ ਹੈ। ਬੰਬੇ 'ਚ ਵੀ ਇੱਦਾਂ ਤਾਂ ਬਾਬਾ ਸਿੱਦੀਕੀ ਦਾ ਮਰਡਰ ਸੀਗਾ, ਉਹਦੇ 'ਚ ਵੀ ਇਸੇ ਦਾ ਨਾਂ ਆਇਆ ਸੀਗਾ। ਤੇ ਮੁੰਬਈ ਕ੍ਰਾਈਮ ਬ੍ਰਾਂਚ ਉਹ ਵੀ ਕਹਿ ਰਹੀ ਹੈ ਕਿ ਸਾਨੂੰ ਅਨਮੋਲ ਬਿਸ਼ਨੋਈ ਦਾ ਰਿਮਾਂਡ ਦਿਓ। ਤਾਂ ਇਹ ਤਿੰਨ ਚਾਰ ਜ਼ਿਲ੍ਹੇ ਨੇ, ਮਤਲਬ ਉੱਦਾਂ ਇਹ ਜਿਹੜਾ ਵਿਲੇਜ ਦੁੱਤਰਵਾਲੀ ਹੈ ਅਬੋਹਰ ਜ਼ਿਲ੍ਹੇ ਦੀ, ਉੱਥੋਂ ਦਾ ਰਹਿਣ ਵਾਲਾ ਹੈ, ਅਬੋਹਰ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਤੇ ਲਾਰੈਂਸ ਬਿਸ਼ਨੋਈ ਦਾ ਭਰਾ ਹੈ।
ਜੀ।
ਇਹਦਾ ਨਾਂ ਉਦੋਂ ਵੀ ਆਇਆ ਸੀਗਾ ਜਦੋਂ ਸਿੱਧੂ ਮੂਸੇਵਾਲਾ ਨੂੰ ਮਾਰਿਆ ਗਿਆ ਸੀਗਾ। ਤੇ ਇਹਦਾ ਕਈ ਦੱਸਿਆ ਜਾ ਰਿਹਾ ਕਿ ਕਈ ਦੇਸ਼, ਕਈ ਮੁਲਕਾਂ 'ਚ ਇਹਦਾ ਨੈਟਵਰਕ ਫੈਲਿਆ ਹੋਇਆ ਹੈਗਾ। ਪੁਰਤਗਾਲ, Italy, America, Bulgaria, Turkey, Dubai, ਇਹਦੇ ਜਿਹੜੇ ਆਪਾਂ ਕਹਿ ਲਈਏ ਕਿ ਗੈਂਗ ਦੇ ਜਿਹੜੇ ਬੰਦੇ ਹੈ ਉਹ ਮੌਜੂਦ ਹਨ। ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਵੀ ਇਹਨਾਂ ਦੇ ਸ਼ਾਰਪ ਸ਼ੂਟਰ ਮੌਜੂਦ ਹੈਗੇ ਆ। ਇਹਨਾਂ ਨੇ ਜਦੋਂ ਬਾਬਾ ਸਿੱਦੀਕੀ ਦਾ ਮਰਡਰ ਕੀਤਾ, ਉਦੋਂ ਜ਼ਿਆਦਾ ਇਹ ਹਾਈਲਾਈਟ ਹੋਏ ਸੀਗੇ। ਤੇ ਇਹਦੇ 'ਚ 6, ਆਪਾਂ ਕਹਿ ਲਈਏ ਕਿ 6 ਦੇ ਜਿਹੜੇ ਵੱਡੇ ਸ਼ਾਰਪ ਸ਼ੂਟਰ ਹੈਗੇ ਆ, ਉਹ ਇਹ ਦੱਸਿਆ ਜਾ ਰਿਹਾ ਹੈਗਾ ਕਿ ਉਹ ਵੀ ਨਿਸ਼ਾਨੇ ਤੇ, ਪੁਲਿਸ ਉਹਨਾਂ ਨੂੰ ਵੀ ਫੜੂਗੀ ਤੇ ਛੇਤੀ ਹੀ ਕਾਰਵਾਈ ਕਰੂਗੀ। ਮਤਲਬ ਇੱਕ ਤਾਂ ਇਹ ਹੈ ਕਿ ਪਤਾ ਨਹੀਂ ਕਿਵੇਂ ਚੀਜ਼ਾਂ ਚੱਲਣਗੀਆਂ, ਰਾਜਸਥਾਨ ਪੁਲਿਸ ਕਿਵੇਂ ਇਨਵੈਸਟੀਗੇਸ਼ਨ ਕਰੂਗੀ, ਬੰਬੇ ਪੁਲਿਸ ਕਿਵੇਂ ਕਰੂਗੀ, ਪੰਜਾਬ ਪੁਲਿਸ ਕਿਵੇਂ ਕਰੂਗੀ, NIA ਕਿਵੇਂ ਕਰੂਗੀ। ਪਰ ਇਹ ਜ਼ਰੂਰ ਹੈ ਕਿ ਹਾਂ, ਅਨਮੋਲ ਬਿਸ਼ਨੋਈ ਦਾ ਹੱਥ ਬਹੁਤ ਸਾਰੇ ਜਿਹੜੇ ਆਪਾਂ ਕਹਿ ਲਈਏ ਕਿ ਕ੍ਰਾਈਮ ਹੋਏ ਹੈਗੇ ਆ, ਗੈਂਗਸਟਰਿਜ਼ਮ ਨਾਲ ਜਿੰਨੇ ਕ੍ਰਾਈਮ ਹੋਏ ਹੈਗੇ ਆ ਬਿਸ਼ਨੋਈ, ਲੋਰੈਂਸ ਬਿਸ਼ਨੋਈ ਗੈਂਗ ਨਾਲ ਰਿਲੇਟਡ, ਉਹਨਾਂ 'ਚ ਇਹਦੀ ਸੰਮਿਲਤਾ ਹੈ, ਇਹ ਸ਼ਾਮਿਲਤਾ ਹੈ।
ਜੀ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ SGPC ਦੇ YouTube channel ਨੂੰ ਨਿਲੰਬਿਤ ਕਰ ਦਿੱਤਾ ਗਿਆ ਹੈ, ਜਿਸ ਦੇ ਉੱਪਰ ਗੁਰਬਾਣੀ ਦਾ ਪ੍ਰਚਾਰ, ਗੁਰਬਾਣੀ ਦਾ ਪ੍ਰਸਾਰ ਹੁੰਦਾ ਸੀ ਹਰ ਰੋਜ਼ ਸਵੇਰ ਦੇ ਵੇਲੇ ਤੇ ਸ਼ਾਮ ਦੇ ਵੇਲੇ। ਉਸ ਤੋਂ ਇਲਾਵਾ ਵੀ ਵੱਖ-ਵੱਖ ਸਮਾਗਮਾਂ ਦੀ, ਵੱਖ-ਵੱਖ ਪ੍ਰੋਗਰਾਮਾਂ ਦੀ ਉਸ ਤੇ ਕਵਰੇਜ ਦਿਖਾਈ ਜਾਂਦੀ ਸੀ ਜੀ। ਹੁਣ ਕੀ ਇਹ ਚੱਲ ਸਕਦਾ ਦੁਬਾਰਾ ਜਾਂ ਫਿਰ ਨਵਾਂ ਚੈਨਲ ਜਿਹੜਾ ਹੁਣ ਦੁਬਾਰਾ ਸ਼ੁਰੂ ਕੀਤਾ ਗਿਆ ਉਹੀ ਰਹੇਗਾ?
ਦੇਖੋ, ਇਹ ਦੱਸਿਆ ਜਾ ਰਿਹਾ ਹੈਗਾ ਕਿ YouTube ਵੱਲੋਂ ਜਿਹੜਾ ਦੱਸਿਆ ਗਿਆ, ਉਹ ਕਿਹਾ ਗਿਆ ਕਿ ਸਾਡੀ ਇੱਕ ਪਾਲਿਸੀ ਸੀ, ਉਹਦਾ ਉਲੰਘਣ ਇਹਨਾਂ ਨੇ ਕੀਤਾ ਹੈ। ਤੇ SGPC ਨੂੰ ਮਤਲਬ ਇੱਕ ਨੋਟਿਸ ਵੀ ਭੇਜਿਆ ਸੀ। ਹੁਣ SGPC ਨੇ ਉਸ ਨੋਟਿਸ ਦਾ ਜਵਾਬ ਦਿੱਤਾ ਹੈ। ਬੇਸਿਕਲੀ 19 ਨਵੰਬਰ 2025 ਦੀ ਸ਼ਾਮ ਨੂੰ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਰੋਜ਼ਾਨਾ ਰਹਿਰਾਸ ਸਾਹਿਬ ਦਾ ਪਾਠ ਸੀ, ਉਹਦਾ ਡਾਇਰੈਕਟ ਜਿਹੜਾ ਲਾਈਵ ਸੀਗਾ ਉਹ ਚੱਲ ਰਿਹਾ ਸੀ। ਉਸੇ ਦੌਰਾਨ ਜਿਹੜੀਆਂ ਗੱਲਾਂ ਹੋਈਆਂ, ਉਹਨੂੰ ਲੈ ਕੇ ਕਾਰਵਾਈ ਕੀਤੀ ਗਈ ਹੈ। YouTube ਦੇ YouTube ਨੇ ਜਿਹੜੀ ਗੱਲ ਕਹੀ ਹੈ, YouTube ਕਹਿ ਰਿਹਾ ਕਿ 31 ਅਕਤੂਬਰ 2025 ਨੂੰ ਇੱਕ ਤੁਸੀਂ ਵੀਡੀਓ ਅਪਲੋਡ ਕੀਤੀ ਸੀ, ਜਿਹੜੀ ਕਿ YouTube policy ਦੇ ਉਲਟ ਸੀਗੀ। ਉਹਦੀ ਉਹ ਤੇ ਉਸਦੇ ਉਸੇ ਤਹਿਤ ਹੀ ਅਸੀਂ ਆਪੱਤੀ ਜਤਾਈ ਸੀ। ਉਹਦੇ 'ਚ ਇੱਕ ਸਿੱਖ ਪ੍ਰਚਾਰਕ ਵੱਲੋਂ ਸਿੱਖ ਇਤਿਹਾਸ ਨਾਲ ਜੁੜੇ ਹੋਏ ਤੱਥ ਅਤੇ 1984 ਦੀ ਘਟਨਾਵਾਂ ਦੇ ਸੰਦਰਭ ਸੰਬੰਧਿਤ ਸੰਦਰਭ ਪ੍ਰਸਤੁਤ ਕੀਤੇ ਗਏ ਸੀ। ਉਹਨੂੰ ਲੈ ਕੇ ਇਹਨਾਂ ਨੇ ਫਿਰ YouTube content guidelines ਹੈ, ਉਹਨਾਂ ਦਾ ਉਲੰਘਣ ਮੰਨਦਿਆਂ ਹੋਇਆਂ ਇਹਨਾਂ ਨੇ ਉਹ ਜਿਹੜਾ ਸਸਪੈਂਡ ਕੀਤਾ ਸੀਗਾ YouTube channel, ਤੇ ਉਸ ਨੂੰ ਲੈ ਕੇ ਫਿਰ SGPC ਨੇ ਆਪਣਾ ਜਿਹੜਾ ਜਵਾਬ ਹੈ ਉਹ YouTube ਨੇ ਭੇਜ ਦਿੱਤਾ। ਇਸ ਤੋਂ ਇਲਾਵਾ SGPC ਨੇ ਇੱਕ ਹੋਰ ਚੈਨਲ ਸ਼ੁਰੂ ਕਰ ਲਿਆ ਅਲਟਰਨੇਟ ਦੇ ਤੌਰ ਤੇ, ਤੇ ਉੱਥੋਂ ਜਿਹੜਾ ਆਪਾਂ ਗੁਰਬਾਣੀ ਦਾ ਜਿਹੜਾ ਲਾਈਵ ਜਿਹੜਾ ਟੈਲੀਕਾਸਟ ਹੈ ਉਹ ਸੁਣ ਸਕਦੇ ਹਾਂ।
ਜੀ। ਉਧਰ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਹੋਣੀ ਪਹਿਲਾਂ ਸਿੱਧੇ ਸੁਪਰੀਮ ਕੋਰਟ ਚਲੇ ਗਏ ਸੀ, ਪਰ ਸੁਪਰੀਮ ਕੋਰਟ ਨੇ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪ੍ਰਕਿਰਿਆ ਦੇ ਨੂੰ ਅਪਣਾਓ, ਪਹਿਲਾਂ ਹੇਠਾਂ ਅਦਾਲਤ 'ਚ ਹਾਈ ਕੋਰਟ ਦੇ ਵਿੱਚ ਜਾਓ, ਤੇ ਨਾਲ ਦੀ ਨਾਲ ਇੱਕ ਮਹੀਨੇ ਦੀ ਕਹਿੰਦੇ ਵੀ ਉਹਦੇ ਤੇ ਬਾਈਂਡਿੰਗ ਵੀ ਲਾਤੀ ਸੀ ਵੀ ਇੱਕ ਮਹੀਨੇ ਦੇ ਅੰਦਰ ਅੰਦਰ ਉੱਧਰੋਂ ਫੈਸਲਾ ਹੋ ਜਾਊਗਾ, ਤੇ ਹੁਣ ਕਹਿੰਦੇ ਹਾਈ ਕੋਰਟ ਪਹੁੰਚ ਗਏ ਨੇ ਜੀ।
ਹਾਂਜੀ, ਬੇਸਿਕਲੀ ਸੈਸ਼ਨ ਹੋਣ ਜਾ ਰਿਹਾ ਹੈਗਾ, ਜਿਹਨੂੰ ਆਪਾਂ ਸਮਰ ਸੈਸ਼ਨ ਕਹਿੰਦੇ ਆ, ਤੇ ਸੌਰੀ ਵਿੰਟਰ ਸੈਸ਼ਨ ਕਹਿੰਦੇ ਆ। ਤੇ ਵਿੰਟਰ ਸੈਸ਼ਨ 'ਚ 1 ਦਸੰਬਰ ਤੋਂ ਲੈ ਕੇ 19 ਦਸੰਬਰ ਤੱਕ ਇਹ ਸੈਸ਼ਨ ਹੋਣ ਜਾ ਰਿਹਾ ਹੈਗਾ ਲੋਕ ਸਭਾ ਦਾ। ਉਹਦੇ 'ਚ ਪਾਰਟੀਸਪੇਟ ਕਰਨਾ ਚਾਹ ਰਹੇ ਨੇ, ਉਸੇ ਵਾਸਤੇ ਹੀ ਇੰਟਰੀਮ ਬੇਲ ਮੰਗ ਰਹੇ ਨੇ ਅੰਮ੍ਰਿਤਪਾਲ ਸਿੰਘ, ਤੇ ਉਹਨਾਂ ਨੇ Punjab and Haryana High Court 'ਚ ਆਪਣੀ ਪਟੀਸ਼ਨ ਪਾਈ ਹੈ। ਉਹਨਾਂ ਦੇ NSA ਦੀ ਧਾਰਾਵਾਂ ਦਾ ਹਵਾਲਾ ਦਿੰਦਿਆਂ ਹੋਇਆ ਉਹਨਾਂ ਨੂੰ ਨਜ਼ਰਬੰਦ ਯਾਨੀ ਡਿਟੇਨ ਕੀਤਾ ਹੋਇਆ ਹੈ। ਤੇ ਉਹ ਹਾਲਾਂਕਿ ਖਡੂਰ ਸਾਹਿਬ ਤੋਂ ਉਹ ਇਲੈਕਟਿਡ ਉਹ ਵੀ ਨੇ, ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੇ ਇਲੈਕਸ਼ਨ ਜਿੱਤਿਆ ਹੈਗਾ, ਤੇ ਲਗਾਤਾਰ ਉਹਨਾਂ ਦੀ ਪੈਰੋਲ ਦੀ ਗੱਲ ਹੋ ਹੀ ਰਹੀ ਹੈ। ਉਸ ਤੋਂ ਇਲਾਵਾ ਇਹ ਵੀ ਗੱਲ ਹੋ ਰਹੀ ਹੈ ਕਿ ਜਦੋਂ ਉਹ ਇਲੈਕਟਿਡ ਰਿਪਰੈਜ਼ੈਂਟੇਟਿਵ ਹੈਗੇ ਆ, ਘੱਟੋ ਘੱਟ ਉਹਨਾਂ ਨੂੰ ਆਪਣੀ ਗੱਲ ਪਾਰਲੀਮੈਂਟ ਦੇ ਵਿੱਚ ਰੱਖਣ ਤਾਂ ਦਿੱਤੀ ਜਾਵੇ। ਪਹਿਲਾਂ ਉਹ ਸੁਪਰੀਮ ਕੋਰਟ 'ਚ ਵੀ ਜਾ ਚੁੱਕੇ ਆ। ਪਿਛਲੇ ਵਾਰ ਜਿਹੜਾ ਸਮਰ ਸੈਸ਼ਨ ਆਪਣਾ ਮੌਨਸੂਨ ਸੈਸ਼ਨ ਸੀ, ਉਦੋਂ ਵੀ ਇਹ ਗਏ ਸੀਗੇ, ਉਸ ਟਾਈਮ ਵੀ ਨਹੀਂ ਮਿਲਿਆ। ਉਸ ਤੋਂ ਪਹਿਲਾਂ ਵੀ ਆਪਾਂ ਨੂੰ ਪਤਾ ਪਿਛਲੇ ਸਾਲ ਵੀ ਇਹ ਜਦੋਂ ਸੈਸ਼ਨ ਚੱਲਿਆ ਸੀ ਉਦੋਂ ਵੀ ਇਹਨਾਂ ਨੇ ਇਜਾਜ਼ਤ ਮੰਗੀ ਸੀ ਕੋਰਟ ਵੱਲੋਂ ਤੇ ਨਹੀਂ ਦਿੱਤੀ। ਜਿਹੜਾ ਇੰਜੀਨੀਅਰ ਰਾਸ਼ਿਦ ਹੈ ਉਹ ਵੀ UAPA ਦੇ ਕੇਸਾਂ 'ਚ ਬੰਦ ਹੈ ਸਾਲ 2017 ਤੋਂ। ਉਹ ਵੀ ਜੰਮੂ ਕਸ਼ਮੀਰ ਦੀ ਬਾਰਾਮੂਲਾ ਸੀਟ ਤੋਂ ਚੋਣ ਜਿੱਤ ਕੇ ਆਇਆ ਸੀਗਾ, ਤੇ ਉਹਨੇ ਵੀ ਪਟੀਸ਼ਨ ਪਾ ਕੇ ਫਿਰ ਉਹਨੂੰ ਪਰਮਿਸ਼ਨ ਮਿਲ ਗਈ ਸੀ, ਤੇ ਉਹਨੇ ਸਾਰੀ ਜਿਹੜੀ ਕਾਰਵਾਈ ਸੀ ਲੋਕ ਸਭਾ ਦੀ ਉਹ ਅਟੈਂਡ ਕੀਤੀ ਸੀਗੀ। ਉਸੇ ਵੀ ਹਫ਼ਤੇ ਮੈਨੂੰ ਲੱਗਦਾ ਗਾ ਕਿ ਆਪਣਾ ਕੇਸ ਜਿਹੜੇ ਅੰਮ੍ਰਿਤਪਾਲ ਸਿੰਘ ਹੈਗੇ ਆ ਉਹ ਵੀ ਰੱਖ ਰਹੇ ਨੇ। ਮੈਨੂੰ ਲੱਗਦਾ ਗਾ ਕਿ ਹਾਈ ਕੋਰਟ ਤੋਂ ਇਸ ਵਾਰ ਇਹਨਾਂ ਨੂੰ ਵਿੰਟਰ ਸੈਸ਼ਨ 'ਚ ਜਾਣ ਦੀ ਇਜਾਜ਼ਤ ਮਿਲ ਸਕਦੀ ਹੈ। ਦੇਖਦੇ ਹਾਂ ਇਹਨਾਂ ਦੇ ਕੇਸ 'ਚ ਬਣਦਾ ਕੀ ਹੈ, ਪਰ ਹਾਈ ਚਾਂਸਿਸ ਨੇ ਕਿ ਇਸ ਵਾਰ ਅੰਮ੍ਰਿਤਪਾਲ ਸਿੰਘ ਤੁਹਾਨੂੰ ਪਾਰਲੀਮੈਂਟ 'ਚ ਦਿਖਣ।
ਜੀ, ਉਧਰ ਹੈ ਜੇਕਰ ਐਸਸੀ ਕਮਿਸ਼ਨ ਦੀ ਗੱਲ ਕਰ ਲਈਏ ਤਾਂ ਪੰਜਾਬ ਵਾਲੀ ਐਸਸੀ ਕਮਿਸ਼ਨ ਖਾਸਾ ਐਕਟਿਵ ਹੈ ਤੇ ਉਸ ਦੇ ਵੱਲੋਂ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਖਾਸ ਤੌਰ ਤੇ ਆਮ ਕਾਂਗਰਸ ਦੇ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਦਿੱਤੇ ਗਏ ਬਿਆਨਾਂ ਦਾ ਖਾਸ ਸੰਗਿਆਨ ਲਿਆ ਗਿਆ ਸੀ, ਖਾਸ ਤੌਰ ਤੇ ਬੂਟਾ ਸਿੰਘ ਨੂੰ ਲੈ ਕੇ ਦਿੱਤੇ ਗਏ ਬਿਆਨ ਤੋਂ ਬਾਅਦ ਤੇ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਸੀ, ਪਰ ਉਹਨਾਂ ਵੱਲੋਂ ਸ਼ਾਇਦ ਉਹਨਾਂ ਨੇ ਨੁਮਾਇੰਦਾ ਆਪਣਾ ਭੇਜ ਕੇ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਸੀ ਵੀ ਭਾਈ ਇਹ ਇਲੈਕਸ਼ਨ ਨਿਬੇੜ ਕੇ ਫੇਰ ਆਵਾਂਗੇ। ਫਿਰ ਉਹਨਾਂ ਨੂੰ ਗ੍ਰਿਫਤਾਰ ਕਰਨ ਤੱਕ ਦਾ ਵੀ ਕਹਿ ਦਿੱਤਾ ਗਿਆ ਐਸਸੀ ਕਮਿਸ਼ਨ ਦੇ ਵੱਲੋਂ, ਪਰ ਹੁਣ ਰਾਜਾ ਵੜਿੰਗ ਹੋਣਾਂ ਨੇ ਦਾਅ ਖੇਡਿਆ ਜੀ, ਪਹੁੰਚ ਗਏ ਨੇ ਹਾਈ ਕੋਰਟ ਇਸ ਮਾਮਲੇ 'ਚ।
ਹਾਂ, ਹਾਈ ਕੋਰਟ ਪਹੁੰਚੇ ਨੇ ਰਾਜਾ ਵੜਿੰਗ ਤੇ ਉੱਥੇ ਉਹਨਾਂ ਨੇ ਦਲੀਲ ਦਿੱਤੀ ਹੈ ਕਿ ਮੇਰੇ ਉਲਟ ਪਹਿਲਾਂ ਹੀ FIR ਦਰਜ ਕਰਾਈ ਜਾ ਚੁੱਕੀ ਹੈ ਤੇ ਇਹ ਪੈਰਲਲ ਕਾਰਵਾਈ ਐਸਸੀ ਕਮਿਸ਼ਨ ਨਾ ਕਰੇ। ਮੈਂ FIR ਦੇ ਮਾਮਲੇ 'ਚ ਇਨਵੈਸਟੀਗੇਸ਼ਨ 'ਚ ਸਾਥ ਦੇਣ ਵਾਸਤੇ ਤਿਆਰ ਹਾਂ, ਜਿਹੜਾ ਜੋ ਮੈਨੂੰ ਜਿੱਥੇ ਵੀ ਸੱਦਿਆ ਜਾਊਗਾ, ਇਨਵੈਸਟੀਗੇਸ਼ਨ ਕੀਤੀ ਜਾਊਗੀ, ਮੈਂ ਪੂਰਾ ਸਹਿਯੋਗ ਕਰਾਂਗਾ ਤੇ ਮੈਨੂੰ ਪੈਰਲਲ ਮੇਰੇ ਤੇ ਕਾਰਵਾਈ ਕਰਨ ਜਿਹੜਾ ਐਸਸੀ ਕਮਿਸ਼ਨ ਕਰ ਰਿਹਾ ਹੈਗਾ ਉਹ ਨਾ ਕੀਤੀ। ਇਹ ਪਟੀਸ਼ਨ ਰਾਜਾ ਵੜਿੰਗ ਵੱਲੋਂ ਪਾਈ ਗਈ ਹੈ। ਉਹਦੇ 'ਚ ਉਹਨਾਂ ਨੇ ਦਲੀਲਾਂ ਦਿੱਤੀਆਂ ਹੈਗੀਆਂ ਕਈ ਸਾਰੀਆਂ ਤੇ ਉਹਨਾਂ ਨੇ ਕਿਹਾ ਕਿ ਇਹ ਪਬਲਿਕ ਬਿਆਨ ਹੈ, ਅਸੀਂ ਕੋਈ ਕਿਸੇ ਦੀ ਉਹ ਨਹੀਂ ਕਰ ਰਹੇ ਸੀ, ਦੁਰਭਾਵਨਾ ਨਾਲ ਨਹੀਂ ਕੀਤਾ ਤੇ ਇਹ ਜਿਹੜੀ ਮੇਰੇ ਤੇ ਕਾਰਵਾਈ ਹੋਈ ਹੈ ਪੱਖਪਾਤਪੂਰਨ ਹੈ, ਇਹ ਗੱਲ ਉਹਨਾਂ ਨੇ ਆਖੀ ਹੈ। ਤੇ ਦੇਖਦੇ ਹਾਂ ਕਿ ਇਹਦੇ 'ਚ ਬਣਦਾ ਕੀ ਹੈ। ਬਾਕੀ ਮਤਲਬ ਇਹ ਤਾਂ ਹੈ ਕਿ ਰਾਜਾ ਵੜਿੰਗ ਦੀ ਨੂੰ ਦਿੱਕਤਾਂ ਤਾਂ ਖਾਸੀਆਂ ਆਈਆਂ ਇਸ ਸਾਰੇ ਮਾਮਲੇ 'ਚ। ਜਿਹੜੇ ਕਾਂਗਰਸ ਦਾ ਦੂਜਾ ਧੜਾ ਸੀ ਚਰਨਜੀਤ ਚੰਨੀ ਹੋਰਾਂ ਵਾਲਾ, ਉਹ ਹੋਰ ਆਸ਼ੂ ਵਗੈਰਾ ਜਾਂ ਫਿਰ ਪ੍ਰਗਟ ਸਿੰਘ ਹੋਰਾਂ ਵਾਲਾ, ਉਹਨੇ ਵੀ ਹਾਈ ਕਮਾਨ ਕੋਲ ਸ਼ਿਕਾਇਤ ਕੀਤੀ ਸੀ ਰਾਜਾ ਵੜਿੰਗ ਦੀ, ਕਾਂਗਰਸ ਹਾਈ ਕਮਾਨ ਕੋਲ, ਕਿ ਇਸ ਬੰਦੇ ਕਰਕੇ ਸਾਨੂੰ ਨੁਕਸਾਨ ਹੋ ਰਿਹਾ ਹੈਗਾ। ਤਾਂ ਇਹ ਇੱਕ ਮਤਲਬ ਵੱਡਾ ਆਪਾਂ ਕਹਿ ਲਈਏ ਕਿ ਨੁਕਸਾਨ ਤਾਂ ਹੋਇਆ ਹੀ ਹੈ ਕਾਂਗਰਸ ਨੂੰ। ਰਾਜਾ ਵੜਿੰਗ ਨੂੰ ਇੱਕ ਤਾਂ ਮੈਨੂੰ ਲੱਗਦਾ ਕਿ ਪ੍ਰਦੇਸ਼ ਅਧਿਅਕਸ਼ ਦਾ ਜਿਹੜਾ ਹੈਗਾ, ਸਟੇਟ ਪ੍ਰੈਜ਼ੀਡੈਂਟ ਦਾ ਜਿਹੜਾ ਉਹਨਾਂ ਤੇ ਕੋਲ ਅਹੁਦਾ ਹੈਗਾ, ਉਹ ਵੀ ਉਤਾਰਿਆ ਜਾਣਾ ਚਾਹੀਦਾ ਤੇ ਉਹ ਵੀ ਮੈਨੂੰ ਠੀਕ ਨਹੀਂ ਜਾਪਦਾ, ਕਿਉਂਕਿ ਉਹਨਾਂ ਕਰਕੇ ਕਾਂਗਰਸ ਪਾਰਟੀ ਨੂੰ ਠੀਕ ਠਾਕ ਨੁਕਸਾਨ ਹੋਇਆ ਗਾ।
ਜੀ। ਜੀ, ਜੇਕਰ ਅਗਲੀ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਦੇ ਉੱਪਰ ਕਿਸਾਨਾਂ ਨੇ ਜਦੋਂ ਮੋਰਚਾ ਲਾਇਆ ਸੀ, ਕਿਸਾਨ ਮੀਟਿੰਗ ਲਈ ਗਏ ਹੋਏ ਸੀ, ਉਸ ਤੋਂ ਬਾਅਦ ਉਸ ਦੇ ਪਿੱਛੇ ਲੱਡਾ ਕੋਠੀ ਇਕੱਠੀ ਕਰਕੇ ਪੁਲਿਸ ਨੂੰ ਤੇ ਫਿਰ ਸ਼ੰਭੂ ਬਾਰਡਰ ਵੱਲ ਤੋਰਿਆ ਜਾਂਦਾ ਤੇ ਉੱਥੇ ਜੋ ਕੁਝ ਹੋਇਆ ਉਸ ਦੀਆਂ ਤਸਵੀਰਾਂ ਤੁਸੀਂ ਵੀ ਦਿਖਾਈਆਂ ਸੀ ਲਗਾਤਾਰ। ਤੇ ਕਿਸਾਨਾਂ ਦਾ ਉਸ ਸਮੇਂ ਸਮਾਨ ਬਹੁਤ ਜੀ ਇੱਧਰ ਉੱਧਰ ਹੋਇਆ ਸੀ। ਹਾਲਾਂਕਿ ਮਨਦੀਪ ਸਿੱਧੂ ਹੋਣੀ ਤਾਂ ਕਹਿ ਰਹੇ ਸੀ ਵੀ ਭਾਈ ਕੱਲਾ ਕੱਲਾ ਸਮਾਨ ਅਸੀਂ ਸਪੁਰਦ ਕਰਾਂਗੇ ਕਿਸਾਨਾਂ ਨੂੰ, ਅਸੀਂ ਇੱਕ ਸਟੋਰੇਜ ਕਰ ਰਹੇ ਹਾਂ ਸਮਾਨ ਦੀ, ਪਰ ਉਹ ਸਮਾਨ ਹੁਣ ਕੁਝ ਕਿਤਿਓਂ ਮਿਲ ਰਿਹਾ ਤੇ ਕੁਝ ਕਿਤਿਓਂ ਮਿਲ ਰਿਹਾ। ਖਾਸ ਤੌਰ ਤੇ ਨਾਭੇ ਵਾਲੇ ਪਾਸੇ ਬੜਾ ਸਮਾਨ ਚਲੇ ਗਿਆ, ਕਿ ਆਪ ਤੁਰ ਕੇ ਸਮਾਨ ਚਲਿਆ ਜਾਂਦਾ। ਬਹੁਤਾ ਸਮਾਨ ਤਾਂ ਕਹਿੰਦੇ ਵੀ ਧਰਤੀ ਦੇ ਥੱਲੇ ਹੀ ਜਾ ਵੜਿਆ, 3-4 ਫੁੱਟ ਥੱਲਿਓਂ ਕੱਢਿਆ ਗਿਆ ਸਮਾਨ, ਉੱਥੇ ਕਿਵੇਂ ਪਹੁੰਚਿਆ ਜੀ ਇਹ?
ਦੇਖੋ, ਇਹ ਜਿਹੜਾ ਨਾਭਾ ਦੀ ਈਓ ਸਰਕਾਰੀ ਰੈਜ਼ੀਡੈਂਸੀ, ਉਹਦੇ 'ਚ ਨਗਰ ਕੌਂਸਲ ਦੀ ਜਿਹੜੀ ਸਰਕਾਰੀ ਰੈਜ਼ੀਡੈਂਸ ਹੈ ਉਹਦੇ 'ਚ ਬਰਾਮਦ ਕੀਤਾ ਗਿਆ ਹੈ। ਉਹਦੇ 'ਚ ਇਹ ਗੱਲ ਹੈ ਕਿ ਸਮਾਨ ਬਹੁਤ ਜ਼ਿਆਦਾ ਹੈ। ਕਿਸਾਨ ਆਗੂ ਜਿਹੜੇ ਗਮਦੂਰ ਸਿੰਘ, ਉਹਨਾਂ ਨੇ ਕਿਹਾ ਕਿ ਸਾਡਾ ਤਕਰੀਬਨ 3.5 ਕਰੋੜ ਦਾ ਸਮਾਨ ਸੀਗਾ ਉੱਥੋਂ ਜਿਹੜਾ ਕਿਸਾਨ ਅੰਦੋਲਨ ਤੋਂ ਚੱਕਿਆ ਗਿਆ ਸੀ ਕਿਸਾਨਾਂ ਦਾ। ਤੇ ਉਹਨਾਂ ਨੇ ਕਿਹਾ ਕਿ ਮਿੱਟੀ ਪੱਟ-ਪੱਟ ਕੇ ਸਾਡਾ ਜਿਹੜਾ ਸਮਾਨ ਸੀ ਉਹ ਦੱਬਿਆ ਹੋਇਆ ਸੀ ਤੇ ਉਹਦੀ ਖੁਦਾਈ ਵੀ ਚੱਲ ਰਹੀ ਹੈ।
ਜੀ।
ਈਓ ਰੈਜ਼ੀਡੈਂਸ ਨੂੰ ਦਾ ਜਿਹੜਾ ਦਫ਼ਤਰ ਸੀਗਾ ਉਹ ਖੁਦਾਇਆ ਗਿਆ ਹੈ, ਉਹਦੇ 'ਚ ਸਮਾਨ ਵੀ ਨਿਕਲਿਆ ਹੈਗਾ ਤੇ ਬਹੁਤ ਸਾਰਾ ਸਮਾਨ ਜਿਹੜਾ ਹੈਗਾ ਉਹ ਆਪਾਂ ਨੂੰ ਪਤਾ ਕਿ ਸ਼ੰਭੂ ਬਾਰਡਰ ਤੇ ਉਸ ਟਾਈਮ ਜਦੋਂ ਕਾਰਵਾਈਆਂ ਕੀਤੀਆਂ ਗਈਆਂ ਸੀਗੀਆਂ, ਜਬਰਨ ਮੋਰਚਾ ਖਾਲੀ ਕਰਾਇਆ ਗਿਆ ਸੀ, ਜੇਸੀਬੀਆਂ ਨੇ ਜਿਹੜੇ ਸਟਰਕਚਰ ਸੀਗੇ ਕਿਸਾਨਾਂ ਦੇ ਉਹ ਤੋੜੇ ਸੀਗੇ, ਜਿਹੜੇ ਉਹਨਾਂ ਨੇ ਆਪਣੇ ਸਟਰਕਚਰ ਸੀ ਉਹ ਵੀ ਤੋੜੇ ਸੀਗੇ, ਜਿਹੜਾ ਲੰਗਰ ਦਾ ਸਮਾਨ ਸੀ ਉਹ ਤੱਕ ਚੋਰ ਲੈ ਗਏ ਸੀਗੇ ਜੀ। ਇਹ ਸਰਕਾਰੀ ਜਿਹੜੇ ਨੁਮਾਇੰਦੇ ਸੀਗੇ, ਸਰਕਾਰ ਦੇ ਨੁਮਾਇੰਦੇ ਸੀਗੇ। ਤਾਂ ਇਹ ਮਤਲਬ ਸਰਕਾਰ ਦੀ ਤੁਸੀਂ ਕਿੰਨੀ ਕੁ ਚੰਗੀ ਗੱਲ ਮੰਨੋਗੇ ਕਿ ਕਿਸਾਨਾਂ ਦੀ ਟਰਾਲੀਆਂ ਇਹਨਾਂ ਨੇ ਚੁਰਾ ਲਈਆਂ, ਲੰਗਰ ਤੱਕ ਦਾ ਸਮਾਨ ਇਹ ਚੋਰ ਲੈ ਗਏ। ਇਸ ਤੋਂ ਵੱਡੀ ਚੋਰੀ ਹੋਰ ਕੀ ਹੋਊਗੀ ਜੀ, ਮੈਨੂੰ ਤਾਂ ਲੱਗਦਾ। ਤੇ ਹੁਣ ਸਮਾਨ ਨਿਕਲ ਰਹੇ ਨੇ, ਕਦੇ ਕਿਸੇ MLA ਦੇ ਕਰੀਬੀ ਦੇ ਘਰ ਟਰਾਲੀਆਂ ਖੜੀਆਂ ਮਿਲ ਰਹੀਆਂ ਨੇ, ਕਦੇ ਨਗਰ ਕੌਂਸਲ ਦਾ ਜਿਹੜਾ EO ਹੈ ਉਹਦੇ ਘਰ ਦੇ ਗਾਰਡਨ 'ਚ 3-4 ਫੁੱਟ ਟੋਆ ਪੁੱਟਣ ਤੋਂ ਬਾਅਦ ਸਮਾਨ ਨਿਕਲ ਰਿਹਾ ਹੈਗਾ। ਤਾਂ ਇਹ ਤਾਂ ਮਤਲਬ ਬਹੁਤ ਇਹ ਕਿਸਾਨਾਂ ਦਾ ਸਮਾਨ ਚੋਰ ਸਰਕਾਰ ਤਾਂ ਹੈ ਹੀ, ਤੇ ਇਹਨਾਂ ਤੇ ਹੁਣ ਇਹ ਸੱਚੇ ਸੁੱਚੇ ਵੀ ਬਣਦੇ ਨੇ।
ਜੀ, ਇਸ ਤੋਂ ਅੱਗੇ ਜੇਕਰ ਆਪਾਂ ਅਗਲੀ ਗੱਲ ਕਰਦੇ ਚੱਲੀਏ ਤਾਂ ਪੀਯੂ ਦੇ ਵਿੱਚ ਕਹਿੰਦੇ ਫਿਰ ਤੋਂ ਪ੍ਰਦਰਸ਼ਨ ਦੀ ਕਾਲ ਦਿੱਤੀ ਗਈ ਹੈ। ਪ੍ਰਦਰਸ਼ਨ ਦੀ ਕਾਲ ਹੀ ਮੰਨੀਏ ਜਾਂ ਫਿਰ ਸਿਰਫ ਯੂਨੀਵਰਸਿਟੀ ਨੂੰ ਬੰਦ ਕਰਨ ਤੱਕ ਹੀ ਗੱਲ ਰਹੂਗੀ ਉਸ ਦਿਨ?
ਨਹੀਂ, ਪ੍ਰਦਰਸ਼ਨ ਦੀ ਕਾਲ ਕਹਿ ਰਹੇ ਨੇ ਕਿ ਇਹ ਕਹਿ ਰਹੇ ਕਿ ਬੀਜੇਪੀ ਦੇ ਜਿਹੜੇ ਨੇ ਉਹਨਾਂ ਦੇ ਘਿਰਾਓ ਦੀ ਵੀ ਗੱਲ ਹੈ ਇਹਦੇ 'ਚ। ਤਾਂ ਇਹ ਵੀ ਗੱਲ ਹੈ ਕਿ ਇਹ ਕਾਲ ਕਿਹਾ ਜਾ ਰਿਹਾ ਹੈਗਾ ਕਿ ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਬੇਸਿਕਲੀ 24 ਤਰੀਕ ਦਾ ਟਾਈਮ, 24 ਤਰੀਕ ਤੱਕ ਦਾ ਟਾਈਮ ਮੰਗਿਆ ਸੀ ਵਾਈਸ ਚਾਂਸਲਰ ਨੇ, ਤੇ ਸਟੂਡੈਂਟ ਨੇ ਇਹ ਕਾਲ ਇਸ ਕਰਕੇ ਦਿੱਤੀ ਹੈ ਕਿ 24 ਤੱਕ ਜੇ ਇਹਨਾਂ ਨੇ ਸਟੂਡੈਂਟਸ ਦੀ ਸਿਚੁਏਸ਼ਨ ਸੋਲਵ ਨਹੀਂ ਕੀਤੀ ਫਿਰ ਇਹ ਕਾਰਵਾਈ ਤਾਂ ਕਰਨਗੇ, ਤੇ ਉਹੀ ਉਸੇ ਵਾਸਤੇ ਕੀਤੀ ਗਈ ਹੈ। ਤਾਂ ਦੇਖਦੇ ਹਾਂ ਕਿ ਮਤਲਬ ਕਿਵੇਂ ਬਣਦਾ। ਹਾਲਾਂਕਿ ਮੰਨਿਆ ਜਾ ਰਿਹਾ ਹੈਗਾ ਕਿ ਸਟੂਡੈਂਟਸ ਦੇ ਹੱਕ 'ਚ ਫੈਸਲਾ ਆ ਜਾਣਾ ਗਾ ਤੇ 23 ਨਵੰਬਰ ਮੰਨਿਆ ਜਾ ਰਿਹਾ ਹੈਗਾ ਕਿ ਬ੍ਰੇਕਿੰਗ ਹੈ। ਬਾਕੀ ਜੇ 24 ਨਵੰਬਰ ਤੱਕ ਸੋਲਵ ਨਹੀਂ ਹੋਇਆ ਫਿਰ 26 ਨਵੰਬਰ ਨੂੰ ਜਿਹੜੇ ਸਟੂਡੈਂਟ ਹੈਗੇ ਆ ਉਹ ਬੀਜੇਪੀ ਦੇ ਦਫ਼ਤਰਾਂ ਦਾ ਘਿਰਾਓ ਵੀ ਕਰਨਗੇ, ਯੂਨੀਵਰਸਿਟੀ ਨੂੰ ਵੀ ਬੰਦ ਕਰਨਗੇ ਤੇ ਐਗਜ਼ਾਮਾਂ ਦਾ ਵੀ ਜਿਹੜੇ ਪ੍ਰੀਖਿਆਵਾਂ ਹੋਣੀਆਂ ਨੇ ਉਹਨਾਂ ਦਾ ਵੀ ਬਾਈਕਾਟ ਕਰਨਗੇ।
ਜੀ, ਸੋ ਵੇਖਦੇ ਹਾਂ ਬਣਦਾ ਕੀ ਹੈ ਉਸ ਦਿਨ।
ਜੀ।
ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਹੀ ਸਮਾਪਤ ਹੁੰਦਾ।
ਜੀ।
ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ।
ਜੀ ਜੀ, ਧੰਨਵਾਦ ਜੀ।